ਕਿਸ ਤਰ੍ਹਾਂ ਦੇ ਕੰਮ ਹੋਏ ਤੁਹਾਡੇ ਹਲਕੇ ਦੇ ਵਿੱਚ?
ਕੰਮ ਤੇ ਇੱਦਾਂ ਹੀ ਆ, ਠੀਕ ਠਾਕ ਹੀ ਹੋ ਰਿਹਾ, ਐਵੇਂ ਹੀ ਆ ਬਸ ਲੋਕ ਦਿਖਾਵਾ।
ਘਰ ਤੱਕ ਕਿਸੇ ਤਰ੍ਹਾਂ ਦੇ ਨੇ, ਸੜਕਾਂ ਟੁੱਟੀਆਂ ਪਈਆਂ, ਬਹੁਤ ਬੁਰਾ ਹਾਲ ਹੈ।
ਪਰ ਸਰਕਾਰ ਨੂੰ ਤਾਂ ਇਹ ਚਾਹੀਦਾ ਕਿ ਪਬਲਿਕ ਦਾ ਦੇਖੇ, ਸਰਕਾਰ ਆਪਣਾ ਦੇਖਦੀ ਫਿਰ।
ਜਨਤਾ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਜਨਤਾ ਦੇ ਨਾਲ ਗੱਲਬਾਤ ਵੀ ਕਰਾਂਗੇ ਤੇ Jalandhar ਦੇ ਵਿੱਚ ਮੌਜੂਦ ਆ, Jalandhar ਦੇ ਲੋਕਾਂ ਦੀ ਰਾਏ ਵੀ ਲਵਾਂਗੇ। ਸਾਡੇ ਵੀਰ ਵੀ ਕੁਝ ਮੌਜੂਦ, ਉਹਨਾਂ ਨਾਲ ਗੱਲ ਕਰਦੇ ਆ। ਚੋਣਾਂ ਆ ਰਹੀਆਂ, ਕੀ ਸੋਚਦੇ ਹੋ, ਕਿਸ ਵਿਅਕਤੀ ਨੂੰ ਜਿਹੜੀ ਵੋਟ ਪਾਣੀ ਚਾਹੀਦੀ ਹੈ?
ਸਰ, ਮੈਨੂੰ ਇਹਦੇ ਬਾਰੇ ਇੰਨੀ ਨੌਲੇਜ ਨਹੀਂ ਹੈਗੀ। ਬਾਕੀ ਜੋ ਵੀ ਰਿੰਕੂ ਭਾਜੀ ਸੂਝਵਾਨ ਇਨਸਾਨ ਨੇ, ਜੋ ਵੀ ਉਹਨਾਂ ਨੇ ਫੈਸਲਾ ਲਿਆ, ਅੱਛੇ ਵਾਸਤੇ ਲਿਆ ਹੋਣਾ, ਬਸ ਇਹੀ ਆ।
ਕਿਹੜੇ ਮੁੱਦਿਆਂ ਨੂੰ ਵੇਖ ਕੇ ਵੋਟ ਪਾਓਗੇ ਤੁਸੀਂ?
ਮੁੱਦਿਆਂ ਨੂੰ ਸਰ, ਜੋ ਵੀ ਹੈਗਾ ਠੀਕ ਆ, ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ।
ਬਿਲਕੁਲ, ਹੋਰ ਵੀ ਲੋਕ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਵੀ ਕੀ ਕਹਿਣਾ ਚਾਹੁੰਦੇ ਨੇ, ਕਿਸ ਤਰ੍ਹਾਂ ਦੇ ਵਿਕਾਸ ਦੇ ਕੰਮ Jalandhar ਦੇ ਵਿੱਚ ਹੋਏ ਨੇ। ਬਜ਼ੁਰਗ ਸਾਡੇ ਨਾਲ ਮੌਜੂਦ ਹੈ। ਕੀ ਨਾਂ ਹੈ ਤੁਹਾਡਾ?
ਮੈਂ ਕੀ ਗੱਲ ਕਰਨੀ, ਮੈਂ ਤੇ ਚੱਲਿਆ ਰੋਟੀ ਲੈਣ, ਭੁੱਖ ਲੱਗੀ ਆ।
ਕੋਈ ਗੱਲ ਨਹੀਂ।
ਦੌਲਤ ਰਾਮ।
ਚੋਣਾਂ ਆ ਰਹੀਆਂ, ਕਿਸ ਮੁੱਦਿਆਂ ਨੂੰ ਵੋਟ ਪਾਈ ਜਾਵੇ?
ਕੀ ਕਹਿ ਸਕਦੇ ਆ ਯਾਰ, ਜਦੋਂ ਵੋਟਾਂ ਹੀ ਸਾਡੀਆਂ ਤਾਂ ਕੱਟੀਆਂ ਹੋਈਆਂ ਨੇ, ਵੋਟਾਂ ਬਣਨੀਆਂ ਹੁਣ ਦੁਬਾਰਾ।
ਕਿਉਂ ਕੱਟੀਆਂ ਗਈਆਂ?
ਪਤਾ ਨਹੀਂ, ਬਸਤੀ ਗੁਜ਼ਾਰਨ ਦਾ ਸੀ ਪਹਿਲੇ ਮੈਂ, ਉੱਥੋਂ ਕੱਟੀ ਗਈ, ਇੱਥੇ ਆਏ ਤੇ ਬਣੀ ਨਹੀਂ ਫਿਰ ਵੋਟ, ਹੁਣ ਬਣਵਾਣੀ ਹੈ।
ਕਿਸ ਤਰ੍ਹਾਂ ਦੇ ਕੰਮ ਹੋਏ ਤੁਹਾਡੇ ਹਲਕੇ ਦੇ ਵਿੱਚ?
ਕੰਮ ਤੇ ਏਦਾਂ ਹੀ ਆ, ਠੀਕ ਠਾਕ ਹੀ ਹੋ ਰਿਹਾ, ਕੋਈ ਖਾਸ ਕੰਮ ਨਹੀਂ ਹੋਇਆ, ਐਵੇਂ ਹੀ ਆ ਬਸ ਲੋਕ ਦਿਖਾਵਾ। ਠੀਕ ਹੋਣਗੇ ਤੇ ਠੀਕ ਵੀ ਕਵਾਂਗੇ।
ਕੋਈ ਕੰਮ ਨਹੀਂ ਹੋਇਆ ਸੜਕਾਂ ਦੇ, ਗਲੀਆਂ ਨਾਲੀਆਂ ਦੇ?
ਉਹ ਏਦਾਂ ਹੀ ਹੋ ਰਿਹਾ, ਦੇਖ ਲਓ ਤੁਹਾਡੇ ਸਾਹਮਣੇ ਹੀ ਹੈ।
ਜਦੋਂ ਵੋਟ ਮੰਗਣ ਆਣਗੇ ਤੁਹਾਡੇ ਕੋਲ ਤੇ ਕੀ ਗੱਲ ਕਰੋਗੇ ਉਹਨਾਂ ਨਾਲ?
ਅਸੀਂ ਕੀ ਗੱਲ ਕਰਨੀ, ਵੋਟ ਹੀ ਕੱਟੀ ਹੋਈ ਹਲੇ, ਬਣੂਗੀ ਤਾਂ ਗੱਲ। ਵੋਟ ਹੀ ਹੈ ਨਹੀਂ ਸਾਡੀ ਦੋਨੇ ਜੀਆਂ ਦਾ।
ਬਿਲਕੁਲ, ਜਿਸ ਤਰ੍ਹਾਂ ਕਿ ਇਹਨਾਂ ਨੇ ਦੱਸਿਆ ਕਿ ਇਹਨਾਂ ਦੀ ਵੋਟ ਹੀ ਜਿਹੜੀ ਉਹ ਕੱਟੀ ਗਈ ਹੈ। ਹੋਰ ਵੀ ਲੋਕ ਨੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਆ। ਭਾਈ ਸਾਹਿਬ, ਭਾਜੀ, ਕੀ ਨਾਮ ਆਪਣਾ?
ਗੁਰਮੀਤ ਸਿੰਘ ਜੀ।
ਗੁਰਪ੍ਰੀਤ ਜੀ, ਚੋਣਾਂ ਆ ਰਹੀਆਂ, ਕਿਸ ਦੇ ਦਿਓ ਵੀ ਕਿਸ ਤਰ੍ਹਾਂ ਦੇ ਕੰਮਕਾਜ Jalandhar ਚ ਹੋਏ ਨੇ?
ਕੰਮ ਕਾਰ ਤਾਂ ਕਿਸੇ ਤਰ੍ਹਾਂ ਦੇ ਨੇ, ਸੜਕਾਂ ਟੁੱਟੀਆਂ ਪਈਆਂ, ਬਹੁਤ ਬੁਰਾ ਹਾਲ ਹੈ। ਸਾਡਾ ਤਾਂ ਆਪਾਂ ਨੁਕਸਾਨ ਹੋਣ ਡਿਆ, ਬੈਟਰੀ ਰਿਕਸ਼ੇ ਆ ਗਏ, ਸਾਨੂੰ ਕੰਮ ਨਹੀਂ ਮਿਲਦਾ, ਸਵਾਰੀ ਨਹੀਂ ਮਿਲਦੀ। ਅੱਧਾ ਘੰਟਾ ਹੋ ਗਿਆ ਖੜੇ ਨੂੰ, ਅਜੇ ਤੱਕ ਪੂਰੀ ਨਹੀਂ ਕੀਤੀ।
ਤੁਸੀਂ ਸਾਰੀ ਦਿਹਾੜੀ ਸੜਕਾਂ ਦੇ ਉੱਪਰ ਰਹਿੰਦੇ ਹੋ, ਸੜਕਾਂ ਦਾ ਕੀ ਹਾਲ?
ਬਹੁਤ ਬੁਰਾ ਹਾਲ ਹੈ ਭਾਈ, ਬਹੁਤ ਟੋਏ ਆ ਸੜਕਾਂ ਦੇ ਵਿੱਚ, ਸਾਡੇ ਗੱਡੀਆਂ ਨੂੰ ਨੁਕਸਾਨ ਹੁੰਦਾ, ਰਿਪੇਅਰ ਤੇ ਪੈਸਾ ਬਹੁਤ ਲੱਗਦਾ।
ਤੇ ਕਦੀ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਵਿਧਾਇਕ ਨਾਲ ਜਾਂ ਕਿਸੇ ਹੋਰ?
ਨਹੀਂ, ਕੋਈ ਸੁਣਵਾਈ ਨਹੀਂ ਹੈਗੀ, ਗੱਲਬਾਤ ਕਿਹਦੇ ਨਾਲ ਕਰੀਏ, ਕੋਈ ਸੁਣਦਾ ਹੀ ਨਹੀਂ ਹੈਗਾ।
ਕੋਈ ਨਹੀਂ ਸੁਣਦਾ। ਜਦੋਂ ਵੋਟ ਮੰਗਣ ਆਣਗੇ ਫਿਰ ਕੀ ਸਵਾਲ ਕੀਤੇ ਜਾਣਗੇ?
ਤੇ ਆਪਣੇ ਹੱਥ ਖੜੇ ਆ ਜੀ, ਆਪਾਂ ਵੋਟ ਕਿਸੇ ਨੂੰ ਨਹੀਂ ਪਾਣੀ।
ਕਿਸੇ ਨੂੰ ਵੀ ਨਹੀਂ?
ਜੇ ਸੁਧਾਰ ਹੈ ਨਹੀਂ ਕੋਈ, ਵੋਟ ਦਾ ਪਾਣੀ।
ਕੀ ਕਰਾਂਗੇ ਵੋਟ ਪਾ ਕੇ ਫਿਰ?
ਤੇ ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ?
ਸਰਕਾਰ ਜਿਹੜੀ ਵੀ ਆਵੇ ਚੰਗੀ ਆਵੇ ਬਸ, ਜਿਹੜਾ ਸੜਕਾਂ ਦਾ ਸੁਧਾਰ ਕਰੇ, ਪਬਲਿਕ ਦਾ ਸੁਧਾਰ ਹੋਵੇ, ਪਬਲਿਕ ਨੂੰ ਸਹੂਲਤਾਂ ਮਿਲਣ, ਉਹ ਸਰਕਾਰ ਆਵੇ।
ਇਹ ਗਰੀਬਾਂ ਦੇ ਹੱਕ ਦੀ।
ਬਿਲਕੁਲ ਬਿਲਕੁਲ। ਹੁਣ ਆਹ ਦੇਖੋ, ਸਾਡੇ ਕੋਲ ਆਟੋ ਹੈ ਜੀ, ਹੁਣ ਇਹਨੂੰ ਅਸੀਂ ਵੇਚਾਂਗੇ, ਸਾਨੂੰ ਕੁਝ ਨਹੀਂ ਮਿਲਣਾ। ਬੈਟਰੀ ਰਿਕਸ਼ਾ ਲੈਣ ਜਾਂਦੇ ਹਾਂ, 1.5 ਲੱਖ ਤੋਂ ਘੱਟ ਨਹੀਂ ਮਿਲਦਾ। ਉਹ ਵੀ ਡਾਊਨ ਪੇਮੈਂਟ ਘੱਟੋ ਘੱਟ 30-40 ਹਜ਼ਾਰ ਦੇਵਾਂਗੇ, ਫਿਰ ਜਾ ਕੇ ਮਿਲਣਾ ਹੈ। ਇਹ ਇੰਨੇ ਦਾ ਵਿਕਣਾ ਨਹੀਂ। ਇਸ ਕਰਕੇ ਜਿਹੜੀ ਸਰਕਾਰ ਆਵੇ ਬਾ ਗਰੀਬਾਂ ਦੇ ਹੱਕ ਵਾਸਤੇ ਆਵੇ।
ਅਜੇ ਤੱਕ ਕੀ ਲੱਗਦਾ ਕਿ ਸਰਕਾਰ ਜਿਹੜੀ ਹੈ ਗਰੀਬਾਂ ਦੇ ਹੱਕ ਦੀ ਨਹੀਂ?
ਉਹ ਬਸ ਮਿਲਦਾ ਕੀ ਪਿਆ, ਕੁਝ ਵੀ ਨਹੀਂ ਮਿਲਦਾ ਪਿਆ। ਆਪਾਂ ਜਿਹੜੀ ਹੁਣ ਆਈ ਸੀ ਮੋਦੀ ਸਰਕਾਰ ਜਿਹੜੀ ਆ, ਕੀ ਨਾਮ ਆਪਣਾ, ਭਗਵੰਤ ਮਾਨ ਸਰਕਾਰ, ਆਮ ਪਾਰਟੀ, ਅਜੇ ਤਾਂ ਕੋਈ ਸਹੂਲਤ ਨਹੀਂ ਮਿਲੀ ਸਾਨੂੰ।
ਪਰ ਵਾਅਦੇ ਤਾਂ ਬਹੁਤ ਕੀਤੇ ਗਏ।
ਵਾਅਦੇ ਕਿੱਥੇ, ਸਹੂਲਤ ਕਿਹੜੀ ਮਿਲੀ ਹੈ?
ਬਿਲਕੁਲ, ਹੋਰ ਵੀ ਅੱਗੇ ਨੌਜਵਾਨ ਵੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਇੱਕ ਮਿੰਟ ਰੁਕੋਗੇ? ਚੋਣਾਂ ਆ ਰਹੀਆਂ ਨੇ, ਕੀ ਲੱਗਦਾ ਕਿ Jalandhar 'ਚ ਕੋਈ ਕੰਮਕਾਜ ਹੋਏ ਹੈ, ਉਹਨਾਂ ਨੂੰ ਹੀ ਜਿਹੜੀ ਵੋਟ ਪਾਈ ਹੈ?
ਸਰ, ਮੁਸ਼ਕਲ ਹੈ। ਸੜਕਾਂ ਤੁਸੀਂ ਦੇਖੋ, ਬੁਰਾ ਹਾਲ ਹੈਗਾ। ਕੰਮ ਧੰਦੇ ਕਹਿੰਦੇ ਪਏ ਹੈਗੇ, ਲੋਕਾਂ ਨੂੰ ਦਿੱਤੀਆਂ ਨੌਕਰੀਆਂ, ਕਿੱਥੇ ਹੈਗੀ? ਕੋਈ ਡਿਵੈਲਪਮੈਂਟ ਨਹੀਂ ਹੈਗੀ ਹੈ Jalandhar ਚ। ਮੈਨੂੰ ਦੱਸੋ ਨਾ ਕਿੱਥੇ ਡਿਵੈਲਪਮੈਂਟ ਹੋਈ ਹੈ? ਕੋਈ ਵੀ ਪਾਰਟੀ ਕਰਕੇ ਦਿਖਾ ਦੇ। ਜਿੱਦਾਂ ਹੁਣ ਅੱਜ ਦੀ ਡੇਟ ਦੇ ਵਿੱਚ ਆਮ ਪਾਰਟੀ ਸੀਗੀ, ਕਿਹੜੀ ਕੀਤੀ ਇਹਨਾਂ ਡਿਵੈਲਪਮੈਂਟ? ਕਹਿੰਦੇ ਹੈ ਕਿ ਅਸੀਂ ਇਹ ਕੀਤਾ, ਉਹ ਕੀਤਾ, ਪਰ ਦਿਖਾਓ ਤਾਂ ਸਹੀ ਨਾ। ਸੜਕਾਂ ਤੁਸੀਂ ਇਹ ਹੀ ਦੇਖ ਲਓ, ਸਾਰੀ ਟੁੱਟੀ ਪਈ ਹੈਗੀ। ਅੱਗੇ ਚਾਰ ਫੁੱਟੀ ਰੋਡ ਦੇਖ ਲਓ, ਬਾਰਿਸ਼ ਆਂਦੀ, ਪਾਣੀ ਡੇਢ ਡੇਢ ਫੁੱਟ ਖੜਾ ਹੁੰਦਾ, ਲੋਕੀ ਤੈਰ ਕੇ ਜਾਂਦੇ।
ਜਦੋਂ ਲੋਕ ਵੋਟ ਮੰਗਣ ਲਈ ਆਣਗੇ ਉਮੀਦਵਾਰ ਤੁਹਾਡੇ ਕੋਲ, ਤਾਂ ਕੀ ਸਵਾਲ ਕਰੋਗੇ?
ਹਾਂਜੀ, ਕਿਉਂਕਿ ਸਵਾਲ ਕੀ ਕਰਨਾ ਸਰ, ਇਸ ਟਾਈਮ ਸਰਕਾਰ ਕੋਈ ਵੀ ਆ ਜੇ, ਸਾਰਿਆਂ ਨੇ ਇੱਕੋ ਹੀ ਹੈ ਕਿ ਹੱਥ ਜੋੜ ਕੇ ਅਸੀਂ ਇਹ ਕਰਾਂਗੇ ਤੇ ਉਹ ਕਰਾਂਗੇ, ਪਰ ਇਹਨਾਂ ਨੇ ਆਪਣੇ ਵਾਅਦੇ ਤੋਂ ਮੁੱਕਰ ਜਾਂਦੇ। ਸਰਕਾਰ ਇਹ ਵੀ ਆਈ ਸੀ, ਇਹ ਵੀ ਆਪਣੇ ਵਾਅਦੇ ਤੋਂ ਮੁੱਕਰੀ। ਲੋਕਾਂ ਨੂੰ ਝਾਂਸਾ ਦਿੱਤਾ, ਸਰਕਾਰ ਬਣ ਗਈ। ਲੋਕੀ ਆ ਜਾਂਦੇ ਝਾਂਸੇ 'ਚ, ਸਰਕਾਰ ਬਣ ਜਾਂਦੀ ਹੈਗੀ ਆ। ਹੁਣ ਵੀ ਅਗਰ ਲੋਕੀ ਝਾਂਸੇ 'ਚ ਆ ਜਾਣਗੇ, ਸਰਕਾਰ ਬਣੇਗੀ। ਪਰ ਸਰਕਾਰ ਨੂੰ ਤਾਂ ਇਹ ਚਾਹੀਦਾ ਕਿ ਪਬਲਿਕ ਦਾ ਦੇਖੇ, ਸਰਕਾਰ ਆਪਣਾ ਦੇਖਦੀ ਫਾਇਦਾ।